ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਹੜੀ ਕੁਦਰਤ ਹੈ, ਕੁਦਰਤ ਦੇ ਵਿੱਚ ਹਰ ਤਰ੍ਹਾਂ ਦਾ ਬੀਜ ਕੁਦਰਤ ਸੰਭਾਲ ਸਕਦੀ ਆ। ਸੋ ਆਪਾਂ ਹੁਣ ਗੱਲ ਕਰਾਂਗੇ ਆ ਜਿਹੜਾ ਲਸੂੜੇ ਦਾ ਰੁੱਖ ਆ, ਇਹਦੇ ਉੱਤੇ ਰਾਮਤੋਰੀਆਂ ਦੇ ਬਹੁਤ ਸਾਰੇ ਬਿਆੜ ਲਟਕ ਰਹੇ ਨੇ, ਜਿਹੜੇ ਪੱਕਣ ਤੋਂ ਬਾਅਦ ਉੱਥੇ ਸੁਰੱਖਿਅਤ ਰਹਿਣਗੇ। ਜਦੋਂ ਰੁੱਤ ਆਉਣੀ ਆ ਉਸ ਟਾਈਮ ਤੱਕ ਇਹ ਜਦੋਂ ਬੀਜ ਖੁਦੇ ਝੜ ਜਾਂਦੇ ਨੇ ਜਾਂ ਕੁਦਰਤ ਦਾ ਸਿਸਟਮ ਉਹ ਜਿਹਾ ਹਨੇਰੀਆਂ ਬਾਰਸਾਂ ਨਾਲ, ਤਾਂ ਇਹ ਬੀਜ ਆਪਣੇ ਆਪ ਉੱਗੇ ਆਉਂਦੇ ਨੇ ਹੇਠਾਂ ਡਿੱਗੇ ਹੋਏ, ਤੇ ਇਸ ਤਰ੍ਹਾਂ ਇਹਨਾਂ ਦਾ ਚੱਲਦਾ ਰਹਿੰਦਾ। ਪੁਰਾਣੇ ਸਮੇਂ ਦੇ ਵਿੱਚ ਜਦੋਂ ਤੁਸੀਂ ਦੇਖੋਗੇ ਬਹੁਤ ਸਾਰੇ ਰੁੱਖਾਂ ਥੱਲੇ ਤੋਰੀਆਂ ਆਪ ਉੱਗਦੀਆਂ ਤੇ ਆਪ ਚੜ੍ਹਦੀਆਂ। ਸੋ ਇਸ ਤਰ੍ਹਾਂ ਜਿਹੜੀ ਆਪਣੇ ਆਪ ਕੋਈ ਫਸਲ ਉੱਗਦੀ ਆ, ਆਪਣੇ ਆਪ ਨੂੰ ਨਦੀਨਾਵਾਂ ਕਾਮਯਾਬ ਕਰਦੀ ਆ, ਤਾਂ ਫਸਲ ਨੂੰ ਬਿਮਾਰੀ ਵੀ ਨਹੀਂ ਲੱਗਦੀ ਤੇ ਉਹ ਘੱਟ ਪਾਣੀ ਨਾਲ ਹੋ ਜਾਂਦੀ ਆ। ਸੋ ਇਸ ਤਰ੍ਹਾਂ ਇਹ ਬਿਆੜ ਕੁਦਰਤ ਦਾ ਜੋ ਬੀਜ ਸਾਂਭਣ ਦਾ ਸਿਸਟਮ ਆ, ਆਪਣੇ ਆਪ ਉਹ ਸਰਕਲ ਨਾਲ ਚੱਲ ਰਹੇ ਨੇ। ਸੋ ਇਹ ਤੋਰੀਆਂ ਦੇ ਇਸ ਤਰ੍ਹਾਂ ਬੀਜ ਸੁਰੱਖਿਅਤ ਪਏ ਰਹਿਣਗੇ ਤੇ ਇਹਨੂੰ ਚੋਰੀ ਵੀ ਨਹੀਂ ਹੋ ਸਕਦੀ। ਇਸ ਤਰ੍ਹਾਂ ਇਹ ਬਿਆੜ ਉੱਗਦੇ ਰਹਿਣਗੇ ਤੇ ਅੱਗੇ ਚੱਲਦਾ ਰਹਿੰਦਾ ਸਰਕਲ।